ਸੰਤਾਂ ਦੀ ਪਿਆਰੇ ਮਹਿਮਾ ਸੰਤਾਂ ਦੀ ਪਿਆਰੇ ਮਹਿਮਾ ਸੰਤਾਂ ਦੀ ਪਿਆਰੇ ਸੰਤਾਂ ਦੀ ਪਿਆਰੇ ਮਹਿਮਾ ਸੰਤਾਂ ਦੀ ਪਿਆਰੇ ਮਹਿਮਾ ਸੰਤਾਂ ਦੀ ਪਿਆਰੇ तां जीदना जाणे में मांदना जाणे ਸਾਦ ਕੀ ਮਹਿਮਾ ਬੇਦ ਨਾ ਜਾਣੈ ਜੇ ਤਾ ਸੁਨਹਿ ਤੇ ਤਾ ਬਖਿਆਨੈ ਪਰਮ ਸਤਕਾਰ ਜੋ ਸਾਧ ਸੰਗਤ ਜੀ ਗੁਰੂ ਕੈ ਦੀ ਗੁਰੂ ਫਤਹਿ ਪ੍ਰਵਾਨ ਕਰੋ ਗੱਜ ਕੇ ਆਖੋ ਜਵਾਹੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸ੍ਰੀ ਹਜੂਰ ਸੰਜੀ ਮਹਾਰਾਜ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਰਾੜਾ ਸਾਹਿਬ ਲੰਗਰਾਲੇ ਮਹਾਪੁਰਖਾਂ ਦੀ ਨਿਗੀ ਯਾਦ ਸਤਪੁਰਸਾਂ ਦੇ ਪਾਵਨ ਪਵਿੱਤਰ ਨਗਰ ਪਲਵਾਨ ਵਿਖੇ ਸਤਗੁਰੂ ਜੀ ਮਹਾਰਾਜਿਆਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਮੁੱਚੇ ਹੀ ਸੇਵਾ ਦਾ ਆਰੰਭ ਵੱਲੋਂ ਅਤੇ ਸਮੁਤੀਆਂ ਸਿੱਖ ਸੰਗਤਾਂ ਦੇ ਸੰਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੇ ਪ੍ਰੇਮ ਦੇ ਨਾਲ ਮਨਾਈ ਜਾ ਰਹੀ ਹੈ ਮੇਰੇ ਤੋਂ ਪਹਿਲਾਂ ਬੇਅੰਤੀ ਮਹਾਂਪੁਰਖਾਂ ਨੇ ਗੁਰਮੁਖ ਪਿਆਰਿਆਂ ਨੇ ਗੁਰਵਾਣੀ ਦੇ ਕਥਾ ਕੀਰਤਨ ਗੁਰਮਤਿ ਦੀਆਂ ਵਿਚਾਰਾਂ ਅਤੇ ਸਤਿਪੁਰ ਸਾਧ ਦੇ ਪਾਵਨ ਬਿਤਰ ਬਚਨਾਂ ਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ ਹੈ ਹੁਣੇ-ਹੁਣੇ ਆਪ ਜੀ ਨੂੰ ਬਹੁਤ ਹੀ ਸਤਕਾਰ ਜੋ ਸੁਆਮੀ ਸੰਗਰਾਨੰਦ ਜੀ ਪੂਰੀ ਵਾਲੇ ਮਹਾਪੁਰਖਾਂ ਨੇ ਬੇਅੰਤੀ ਗੁਰਮਤਿ ਦੀਆਂ ਵਿਚਾਰਾਂ ਨਾਲ ਆਪ ਜੀ ਨੂੰ ਨਿਹਾਲ ਕੀਤਾ ਹੈ ਜਿਆਦਾ ਸਮਾਂ ਨਹੀਂ ਹਾਜ਼ਰੀ ਹੈ ਮਹਾਪੁਰਖ ਸਤੇ ਦੇ ਬੈਠੇ ਹਨ ਉਹਨਾਂ ਨੇ ਆਪ ਜੀ ਨੂੰ ਨਿਹਾਲ ਕਰਨਾ ਹੈ ਸਾਦ ਕੀ ਮਹਿਮਾ ਬੇਦਨਾ ਜਾਣੇ ਜੇ ਬ੍ਰਹਮਾ ਜੀ ਦੇ ਚਾਰ ਵੇਦ ਉਹ ਸਤਪੁਰਸਾਂ ਨੇ ਮਹਿਮਾ ਨਹੀਂ ਜਾਣ ਸਕਦੇ ਭਾਈ ਆਪਾਂ ਤਾਂ ਕਿੱਥੋਂ ਜਾਣ ਸਕਦੇ ਹਾਂ ਸੰਗਤ ਜੀ ਬ੍ਰਹਮਾ ਜੀ ਨੇ ਸਾਰੀ ਦੁਨੀਆ ਬਣਾ ਰਿਆ ਜਿਹੜਾ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਇ ਦੀ ਬਾਣ ਪਰ ਜਿਵ ਤੇ ਸੁਭਾਵੈ ਤਿਵੇਂ ਚਲਾਵੈ ਜਿਵ ਹੋਵੈ ਪਰਮਾਨ ਵਾਹਿਗੁਰੂ ਜੀ ਦਾ ਪਰਮਾਨ ਆਉਂਦਾ ਹੈ ਉਹ ਵੀ ਉਸ ਤਰ੍ਹਾਂ ਹੀ ਕਰਦੇ ਹਨ ਜਿਸ ਕੇ ਅੰਦਰ ਵਸਿਆ ਨਿਰੰਕਾਰ ਜਿਸ ਕੀ ਸੀਖ ਤਰੈ ਸੰਸਾਰ ਫਿਰ ਜਿਹੜੇ ਮਹਾਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ ਉਹਨਾਂ ਨੇ ਸੰਜੀ ਮਹਾਰਾਜ ਦੀ ਸੰਗਤ ਕਰਕੇ ਪੂਰਨ ਮਹਾਪੁਰਖਾਂ ਦੇ ਚਰਨਾਂ 'ਚ ਰਹਿ ਕੇ ਸਿੱਖਿਆ ਲੈ ਕੇ ਕਿਹੜੀ ਸਿੱਖਿਆ ਲੈ ਕੇ ਗੁਰਮਤਿ ਦੀ ਸਿੱਖਿਆ ਲੈ ਕੇ ਗੁਰੂ ਗਿਆਨ ਦੀ ਮਤ ਲੈ ਕੇ ਗੁਰੂ ਗਿਆਨ ਦੀ ਸਿੱਖਿਆ ਲੈ ਕੇ ਗੁਰੂ ਗਿਆਨ ਦੀ ਸੇਵਾ ਕਰ ਗਏ ਔਰ ਸੰਗਤਾਂ ਦੀ ਸੇਵਾ ਕਰ ਗਏ ਸੰਗਤ ਜੀ ਉਹ ਸੇਵਾ ਦੇ ਵਿੱਚੋਂ ਮਹਾਨ ਪਦਮੀਆਂ ਪ੍ਰਾਪਤ ਕਰ ਗਏ ਪ੍ਰਭ ਕੈ ਸਿਮਰਨ ਰਿੱਧ ਸਿੱਧ ਨਾਉ ਨਿਦ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਉਹ ਬਕਸੀਸਾਂ ਪ੍ਰਾਪਤ ਕੀਤੀਆਂ ਅਸੀਂ ਤਾਂ ਗੁਰਬਾਣੀ ਦੁਆਰਾ ਅਰਥਾਂ ਦੇ ਸਮੇਤ ਕੋਈ ਬਲਾਰਾ ਸਮਝਾ ਸਕਦਾ ਹੈ ਪਰ ਜੋ ਪ੍ਰਾਪਤ ਕੀਤੀਆਂ ਉਹ ਸੰਗਤ ਜੀ ਉਹੀ ਜਾਣਦੇ ਸਨ ਜਿਸਨੋਂ ਤੂੰ ਜਾਣ ਆਹੇ ਸੋਈ ਜਨ ਜਾਣੇ ਜਾਂ ਉਹ ਜਾਣ ਸਕਦੇ ਐ ਜਿਨ੍ਹਾਂ ਨੂੰ ਉਹਨਾਂ ਨੇ ਜਾਣਨ ਦੀ ਸ਼ਕਤੀ ਬਖਸ਼ਿਸ ਕਰਤੀ ਜਾਣਨ ਦੀ ਸ਼ਕਤੀ ਵਾਹਿਗੁਰੂ ਜੀ ਦੇ ਨਾਮ ਦੇ ਵਿੱਚੋਂ ਤੇ ਸੇਵਾ ਦੇ ਵਿੱਚੋਂ ਹੈ ਸੰਸਾਰ ਦੇ ਵਿੱਚ ਇੱਕ ਨਾਨੂ ਉਹਨਾਂ ਮਹਾਪੁਰਖਾਂ ਨੇ ਸਰੀਰ ਦਾ ਜੀਵਨ ਦਿੱਤਾ ਭਾਵ ਕੇ ਸਰੀਰ ਦੀ ਜ਼ਿੰਦਗੀ ਦਿੱਤੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਤੰਦਰੁਸਤੀ ਰੋਗੀ ਪੁਰਸ਼ ਜਿਵੇਂ ਆਪ ਜੀ ਨੇ ਬੇਅੰਤ ਬਚਨ ਸਰਬਣ ਕੀ ਦੇਵੀ ਕੋਈ ਰੋਗੀ ਪੁਰਸਾ ਹੈ ਮਹਾਪੁਰਖਾਂ ਕੁਲ ਜੀ ਤੰਦਰੁਸਤੀ ਦੀ ਦਾਤ ਚਾਹੀਦੀ ਏ ਮੇਰਾ ਸਰੀਰ ਰੋਗੀ ਹੈ ਅੱਖਾਂ ਦੀ ਜੋਤ ਆ ਬੇਅੰਤ ਇਸ ਤਰ੍ਹਾਂ ਦੀ ਹੈ ਕਟਨਾਮਾ ਸੰਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਬੇਅੰਤ ਮਹਾਪੁਰਖਾਂ ਦੇ ਜੀਵਨ ਕਾਲ ਚ ਆਉਂਦੀਆਂ ਰਹਦੀਆਂ ਨੇ ਪਰ ਇੱਕ ਹੁੰਦੇ ਨੇ ਸਰੀਰ ਦਾ ਜੀਵਨ ਇੱਕ ਆਤਮਿਕ ਜੀਵਨ ਹੁੰਦਾ ਹੈ ਪਰ ਜਿਹੜਾ ਆਤਮਿਕ ਜੀਵਨ ਹੁੰਦਾ ਹੈ ਗੁਰਮੁਖਤਾਈ ਵਾਲਾ ਜੀਵਨ ਹੁੰਦਾ ਜੀਵਨਦਾਨ ਦੇ ਭਗਤੀ ਲਾਇਨ ਹਰਿ ਸਿਉ ਲਾਇਨ ਮਲਾਈ ਜਿਹੜਾ ਜੀਵਨਦਾਨ ਹੁੰਦਾ ਹੈ ਗੁਰਸਿੱਖੀ ਦਾ ਜੀਵਨ ਹੁੰਦਾ ਹੈ ਉਹਨਾਂ ਦੇ ਕੋਲੋਂ ਬਿਰਲੇ ਹੀ ਪ੍ਰਾਪਤ ਕਰਕੇ ਸੇਵਾ ਸਿਮਰਨ ਕਰਕੇ ਆਪਦਾ ਜੀਵਨ ਸਫਲ ਕਰਦੇ ਨੇ ਗੁਰੂ ਦੇ ਨਾਲ ਉਹਨਾਂ ਨੇ ਜੋੜਿਆ ਤੇ ਐਸੇ ਮਹਾਂਪੁਰਖਾਂ ਦਾ ਹੋਣਾ ਤੁਹਾਨੂੰ ਦਾਦੀਯੋਗ ਹੈ ਤੋ ਸੰਗਤ ਜੀ ਤਿਸ ਕੀ ਸਿੱਖ ਸਰੇ ਸੰਸਾਰ ਕਹੂ ਨਾਨਕ ਹਰ ਲੋਚਾ ਪੂਰ ਸੰਤ ਜਨਾ ਕੀ ਬਾਛੋ ਦੂਰ ਇਨੀ ਹਾਜ਼ਰੀ ਪ੍ਰਵਾਨ ਕਰਨੀ ਤੋ ਆ ਉਤਾਰਨਾ ਪੜੀਏ ਆਉਣ ਵਾਲਾ ਸਮਾ ਬੜੇ ਪਿਆਰ ਦੇ ਨਾਲ ਆਪ ਜੀ ਨੇ ਸਰਬਣ ਕਰਨਾ ਇਹ ਸਾਰੀ ਉਹਨਾਂ ਮਹਾਪੁਰਖਾਂ ਦੀਆਂ ਬਖਸ਼ੀਸ਼ਾਂ ਨੇ ਜੋ ਆਪ ਜੀ ਆਨੰਦ ਪ੍ਰਾਪਤ ਕਰ ਰਹੇ ਹੋ ਤੁਕੇ ਸਾਰੀ ਮਹਾਂਪੁਰਖਾਂ ਦੀ ਹੀ ਬਖਸ਼ੀ ਸੋਇਆ ਕਰਦੀ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ ਜੋ ਵੀ ਉਹਨਾਂ ਦੇ ਬਚਨ ਕਮਾਉਂਦਾ ਹੈ ਸੇਵਾ ਸਾਰੀ ਚੰਗੀ ਹੈ ਪਰ ਉਹਨਾਂ ਮਹਾਂਪੁਰਖਾਂ ਦੀ ਸਿੱਖਿਆ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਇਹੀ ਸਿੱਖਿਆ ਦਿੱਤੀ ਹੈ ਮਹਾਰਾਜ ਨੂੰ ਪੁੱਛਿਆ ਮਹਾਰਾਜ ਸੇਵਾ ਕਿਹੜੀ ਚੰਗੀ ਹੈ ਕੋਈ ਕਹਿੰਦਾ ਜੀ ਗੁਰੂ ਨਾਨਕ ਦੇ ਘਰ ਚ ਝਾੜੂ ਦੀ ਸੇਵਾ ਚੰਗੀ ਹੈ ਕੋਈ ਕਿਸੇ ਢੰਗ ਦੀ ਸੇਵਾ ਕਹਿੰਦਾ ਹੈ ਪਰ ਗੁਰੂ ਸਾਹਿਬ ਜੀ ਨੂੰ ਪੁੱਛੀਏ ਜ ਸੰਤ ਮਹਾਰਾਜ ਜੀ ਨੂੰ ਪੁੱਛੀਏ ਮਹਾਰਾਜ ਸਭ ਤੋਂ ਵੱਡੀ ਸੇਵਾ ਕੀ ਹੈ ਕਿਉਂਕਿ ਉਹਨਾਂ ਨੇ ਜਿਹੜੀ ਸੇਵਾ ਸੰਜੀ ਮਹਾਰਾਜ ਜੀ ਦੇ ਹੁਕਮ 'ਚ ਰਹਿ ਕੇ ਜਿੱਥੇ ਤਮਾਮ ਸੇਵਾ ਕੀਤੀ ਹੈ ਜਦ ਸੇਵਾ ਤਾਂ ਸਫਲ ਹੋਈ ਆਗਿਆ ਸਮਨਈ ਸਹਿਬ ਸੇਵਾ ਜੇ ਉਹਨਾਂ ਨੇ ਆਗਿਆ ਮੰਨ ਕੇ ਸੇਵਾ ਕੀਤੀ ਤਾਂ ਸੇਵਾ ਸਫਲ ਹੋਈ ਜੇ ਉਹ ਆਗਿਆ ਹੀ ਨਾ ਮੰਨਦੇ ਸੰਜੀ ਮਹਾਰਾਜ ਜੀ ਦੀ ਫਿਰ ਸੇਵਾ ਕੀ ਸਫਲ ਉਹਨਾਂ ਦੀ ਹੋਣੀ ਸੀ ਜੇ ਉਹਨਾਂ ਨੇ ਆਗਿਆ ਕਿਸੇ ਦੀ ਮੰਨੀ ਤਾਂ ਉਹ ਸੇਵਾ ਸਫਲ ਹੋਈ ਜੇ ਸੇਵਾ ਸਫਲ ਹੋਈ ਤੇ ਤਾਂ ਪੰਨੂ ਰੰਗਤ ਲੈ ਕੇ ਆਈ ਤਾਂ ਆਪਾਂ ਜੁੜ ਬੈਠੇ ਹਾਂ ਆਗਿਆ ਸਾਹਮਣੇ ਜੀ ਸਹਬ ਸੇਵਾ ਸਹਬ ਸੇਵਾ ਆਗਿਆ ਸਾਹਮਣੇ ਜੀ ਸਹਬ ਸੇਵਾ ਸਹਬ ਸੇਵਾ ਜੁੜੀ ਅਗਿਆਨ ਮਨ ਕੇ ਸੇਵਾ ਕਰਦੇ ਨੇ ਸੇਵਾ ਸਫਲ ਹੁੰਦੀ ਹੈ ਪੁਨਤਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ